ਸਾਡੇ Ludhiana ਦੀ ਧਰਤੀ ਤੇ ਕਲਯੁਗ ਦੇ ਵਿੱਚ ਅੱਜ ਤੱਕ ਇੰਨਾ ਵੱਡਾ ਅਖੰਡ ਮਹਾਯੱਗ ਬ੍ਰਹਮਾ ਜੀ ਦਾ ਕਦੀ ਵੀ ਨਹੀਂ ਹੋਇਆ, ਉਹ ਪਹਿਲੀ ਵਾਰੀ ਸਾਡੇ Ludhiana ਦੀ ਧਰਤੀ ਤੇ ਹੋਣ ਜਾ ਰਿਹਾ।
शिव जी के सभी स्वरूपों के यहाँ पर दर्शन होते हैं और भगवान शिव की दया से व सभी देवताओं की कृपा से इस शिव धाम को ही इस महा अखंड यज्ञ के लिए चुना गया है।
ਜੇ ਆਪਾਂ ਹਿਸਟਰੀ ਫਰੋਲ ਕੇ ਦੇਖੀਏ, ਅੱਜ ਤੱਕ ਬ੍ਰਹਮਾ ਜੀ ਦਾ ਕੋਈ ਵੀ ਏਡਾ ਵੱਡਾ ਅਖੰਡ ਮਹਾਯੱਗ ਨਹੀਂ ਹੋਇਆ, ਕਿਉਂਕਿ ਬ੍ਰਹਮਾ ਜੀ ਦੀ ਪੂਜਾ ਸਾਡੇ ਜਿਹੜਾ ਸਨਾਤਨ ਧਰਮ ਹੈਗਾ ਉਹਦੇ ਵਿੱਚ ਨਿਸ਼ੇਧ ਕਰਵਾ ਦਿੱਤੀ ਗਈ ਸੀ। ਅਸੀਂ ਸਲੋਗਨ ਵੀ ਇਹੀ ਰੱਖਿਆ ਕਿ अब होगी ब्रह्मा जी की घर घर में पूजा कलयुग में फिर से। ਬ੍ਰਹਮਾ ਜੀ ਨੇ ਕਦੀ ਵੀ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਕਰਮ ਨਹੀਂ ਕੀਤਾ ਜਿਹੜੇ ਕਰਕੇ ਉਹਨਾਂ ਦੀ ਪੂਜਾ ਨਿਸ਼ੇਧ ਹੋਵੇ। ਇਹ ਸਿਰਫ ਝੂਠੀਆਂ ਕਹਾਣੀਆਂ ਬਣਾ ਬਣਾ ਕੇ ਸਨਾਤਨ ਦਾ ਦੁਸ਼ਪ੍ਰਚਾਰ ਕਰ ਕਰਕੇ ਲੋਕਾਂ ਨੇ ਇਹ ਕੰਮ ਕਰਾਇਆ ਸੀ। ਇਹ ਯੱਗ ਜਿਹੜਾ ਗਊ ਮਾਤਾ ਲਈ ਵੀ ਹੈ, ਯੱਗ ਸਨਾਤਨ ਧਰਮ ਲਈ ਵੀ ਹੈ, ਯੱਗ ਬ੍ਰਾਹਮਣਾਂ ਲਈ ਹੈ ਔਰ ਯੱਗ ਸੰਤਾਂ ਦੇ ਲਈ ਹੈ। ਸੰਤ ਪਹੁੰਚ ਚੁੱਕੇ ਨੇ, ਹਨੂਮਾਨ ਜੀ ਵਿਰਾਜਮਾਨ ਹੋ ਚੁੱਕੇ, ਅਖੰਡ ਜੋਤੀ ਜਗ ਰਹੀ ਹੈ, ਰਾਮ ਨਾਮ ਦਾ ਸੰਕੀਰਤਨ ਹੋ ਰਿਹਾ ਹੈ।
ਇਹ ਮਹਾਰਾਜ ਦੀ ਮੌਜ ਹੀ ਹੋਈ ਆ ਵੀ ਐਡਾ ਵੱਡਾ ਜੱਗ ਪਹਿਲੀ ਵਾਰੀ ਧਰਤੀ ਤੇ ਹੋ ਰਿਹਾ।